ਸੜਕਾਂ ਦੀ ਸਮੱਸਿਆ ਵਾ ਜਾਂ ਸਟਰੀਟ ਡੌਗਸ ਦੀ ਸਮੱਸਿਆ ਵਾ ਤੇ ਲਾਈਟਸ ਦੀ ਸਮੱਸਿਆ ਵਾ, ਇਦਾਂ ਦੀਆਂ ਸਮੱਸਿਆਵਾਂ ਕਾਫੀ ਜ਼ਿਆਦਾ ਸ਼ਹਿਰ ਦੇ ਵਿੱਚ ਹੈ ਔਰ ਅਸੀਂ ਉਹਨੂੰ ਬਹੁਤ ਪਲੈਨਡ ਤਰੀਕੇ ਦੇ ਨਾਲ ਵੀ ਕਿਸ ਤਰੀਕੇ ਦੇ ਨਾਲ ਅਸੀਂ ਉਹਨੂੰ ਦੂਰ ਕਰੀਏ, ਅਸੀਂ ਉਹਦੇ ਲਈ ਪ੍ਰਯਾਸ ਕਰ ਰਹੇ ਹਾਂ। ਵੇਟ ਕਰ ਰਹੇ ਹਾਂ ਵੀ ਕਿਸ ਕੋਈ ਟਾਈਮ ਜਿਹੜੀ ਕੋਈ ਸਕੀਮ ਇਸ ਤਰੀਕੇ ਦੀ ਆਵੇ ਜਿਹੜਾ, ਕਿਉਂਕਿ ਪਬਲਿਕ ਨਹੀਂ ਹਰਾਸ ਹੋਣੀ ਚਾਹੀਦੀ, ਮੇਰਾ ਇਹ ਮੰਨਣਾ।
ਸਰ, ਪਿਛਲੇ 5 ਸਾਲਾਂ 'ਚ ਜਲੰਧਰ 'ਚ ਲਗਭਗ 200 ਤੋਂ ਵੱਧ ਗੈਰ ਕਾਨੂੰਨੀ ਕਲੋਨੀਆਂ ਬਣ ਚੁੱਕੀਆਂ ਨੇ। ਤੁਹਾਡੀ ਸਰਕਾਰ ਦੀ ਨੀਤੀ ਕੀ ਹੈ? ਕਿ ਇਹ ਡਿਮੋਲਿਸ਼ ਕਰਨਗੇ ਜਾਂ ਇਹਨੂੰ OTP scheme ਦੇ ਤਹਿਤ ਰੈਗੂਲਰ ਕੀਤਾ ਜਾਏਗਾ?
ਮੇਰਾ ਮੰਨਣਾ ਵੀ ਜਿਹੜਾ ਇਮਾਨਦਾਰੀ ਦਾ ਪੈਸਾ ਵਾ, ਉਹੀ ਆਪਣੇ ਘਰ ਲੈ ਕੇ ਜਾਣਾ ਚਾਹੀਦਾ। ਬੇਈਮਾਨੀ ਦਾ ਪੈਸਾ ਅਲਟੀਮੇਟਲੀ ਜਾਂ ਤੁਹਾਨੂੰ ਬਦਨਾਮੀ ਤੁਸੀਂ ਖੱਟੋਗੇ ਜਾਂ ਅਲਟੀਮੇਟਲੀ ਕਿਤੇ ਨਾ ਕਿਤੇ ਉਹ ਤੁਹਾਡੇ ਕਦੀ ਵੀ ਬੇਈਮਾਨੀ ਦਾ ਪੈਸਾ ਫਲਦਾ ਨਹੀਂ ਹੈ।
ਜਲੰਧਰ, ਜੋ ਕਿ ਕਦੇ ਸਪੋਰਟਸ ਸਿਟੀ ਵਜੋਂ ਜਾਣਿਆ ਜਾਂਦਾ ਸੀ, ਹੁਣ ਇੱਕ ਵੱਡੇ ਬਦਲਾਅ ਦੇ ਦੌਰ ਵਿੱਚ ਹੈ। ਬਲਟਨ ਪਾਰਕ ਸਪੋਰਟਸ ਹੱਬ, ਸਫਾਈ ਸਰਵੇਖਣ 'ਚ ਰੈਂਕਿੰਗ, ਭ੍ਰਿਸ਼ਟਾਚਾਰ ਤੋਂ ਲੈ ਕੇ ਨੌਜਵਾਨਾਂ ਦੀ ਉਮੀਦਾਂ ਤੱਕ, ਅੱਜ ਅਸੀਂ ਪੁੱਛਾਂਗੇ ਉਹ ਸਾਰੇ ਸਵਾਲ ਜੋ ਜਨਤਾ ਦੇ ਮਨ ਵਿੱਚ ਹਨ। ਅੱਜ ਦੀ ਗੱਲਬਾਤ ਇੱਕ ਅਹਿਮ ਵਿਅਕਤੀ ਨਾਲ, ਜਲੰਧਰ ਦੇ ਨਵੇਂ ਬਣੇ ਮੇਅਰ ਸ਼੍ਰੀ ਵੀਨੀਤ ਧੀਰ ਜੀ ਨਾਲ। ਇਹ ਸਿਰਫ ਇੱਕ ਰਾਜਨੀਤਿਕ ਚਿਹਰਾ ਨਹੀਂ, ਸਗੋਂ ਇੱਕ ਕਾਰੋਬਾਰੀ, ਸਮਾਜ ਸੇਵੀ ਅਤੇ ਨਵੇਂ ਜਲੰਧਰ ਦਾ ਸੁਪਨਾ ਲੈ ਕੇ ਚੱਲਣ ਵਾਲੇ ਆਦਮੀ ਹਨ। ਚਲੋ ਸ਼ੁਰੂ ਕਰੀਏ ਗੱਲਬਾਤ, ਸਿੱਧੀ ਗੱਲਾਂ ਮੇਅਰ ਵੀਨੀਤ ਧੀਰ ਜੀ ਨਾਲ। ਵੀਨੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ ਔਰ ਸਾਰਿਆਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵੀਨੀਤ ਜੀ, ਸ਼ੁਰੂਆਤ ਕਰਾਂਗੇ ਆਪਾਂ ਤੁਹਾਡੇ ਥੋੜ੍ਹੇ ਜਿਹੇ ਨਿੱਜੀ ਜ਼ਿੰਦਗੀ ਤੋਂ। ਇੱਕ ਬਿਜ਼ਨਸਮੈਨ ਵਜੋਂ ਤੁਸੀਂ ਹਜੇ ਤੱਕ ਆਪਣੇ ਪਿਛਲੇ 25-30 ਸਾਲ ਕੱਢੇ ਆ, ਆਰਐਸਐਸ ਬੀਜੇਪੀ ਨਾਲ ਥੋੜਾ ਬਹੁਤਾ ਤੁਹਾਡਾ ਰਿਹਾ ਸੰਪਰਕ। ਸਰ, ਬਿਜ਼ਨਸਮੈਨ ਤੋਂ ਸਿੱਧਾ ਮੇਅਰ ਕਿੱਦਾਂ ਦਾ ਲੱਗ ਰਿਹਾ sir?
Not from a businessman to mayor, ਮੈਂ ਆਲਮੋਸਟ ਮੈਨੂੰ ਪੋਲਿਟਿਕਸ ਦੇ ਵਿੱਚ 13-14 ਸਾਲ ਹੋ ਗਏ ਜੀ।
ਪਹਿਲੇ ਮੈਡਮ ਸ਼ਾਇਦ ਕਾਉਂਸਲਰ ਸੀ।
ਹਾਂ, ਇਸ ਤੋਂ ਪਹਿਲਾਂ ਮੇਰੀ ਵਾਈਫ ਕਾਉਂਸਲਰ ਸੀਗੇ। ਸੋ ਆਲਰੇਡੀ ਅਸੀਂ ਬਹੁਤ ਯੂਜ਼ ਟੂ ਹੈ ਕਾਰਪੋਰੇਸ਼ਨ ਦੀ ਜਿਹੜੀਆਂ ਵਰਕਿੰਗਸ ਹੈ ਔਰ ਮੇਰੀ ਧਰਮ ਪਤਨੀ ਵੀ ਜਦੋਂ ਅਸੀਂ ਚੁਣਾਵ ਲੜੇ, ਉਹ ਪੰਜਾਬ ਦੇ ਵਿੱਚ ਸਭ ਤੋਂ ਬੜੀ ਲੀਡ ਨਾਲ ਜਿੱਤੇ ਸੀਗੇ ਔਰ ਅਸੀਂ ਕੰਮ ਕੀਤਾ, ਮਿਹਨਤ ਕੀਤੀ ਔਰ ਮੈਂ ਉਸ ਲੀਡ ਨੂੰ ਡਬਲ ਕਰਦੇ ਹੋਏ, ਮੇਰੀ ਵਾਈਫ 1800 ਦੀ ਲੀਡ ਨਾਲ ਜਿੱਤੀ ਸੀ।
ਹੂੰ ਹੂੰ ਤੁਸੀਂ ਆਲਮੋਸਟ 3600 ਦੇ ਨਾਲ।
ਹਾਂ, ਮੈਂ 3600 ਕੁਛ ਦੀ ਲੀਡ ਨਾਲ ਜਿੱਤਿਆ ਜੀ, ਆਲਮੋਸਟ ਡਬਲ ਅਸੀਂ ਲੀਡ ਕੀਤੀ। ਤੇ ਸੋ ਜਿਹੜੀਆਂ ਕਾਰਪੋਰੇਸ਼ਨ ਦੀਆਂ ਡੇ ਟੂ ਡੇ ਵਰਕਿੰਗਸ ਹੈਗੀਆਂ, ਅਸੀਂ ਇਹਨਾਂ ਦੇ ਯੂਜ਼ ਟੂ ਹੈ। ਜੋ ਚੈਲੰਜਸ ਅਸੀਂ ਜੋ ਇੱਕ ਕਾਉਂਸਲਰ ਫੇਸ ਕਰਦਾ, ਮੈਂ ਭਲੀ ਭਾਂਤੀ ਜਾਣਦਾ। ਤੇ ਸੋ ਇਹ it was not an easy job, ਇਹ ਬੜੀ ਸਟਰਗਲ ਇਹਦੇ ਵਿੱਚ ਹੋਈ ਤੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਂ। ਤੇ ਸੋ ਪ੍ਰਮਾਤਮਾ ਨੇ ਕਿਰਪਾ ਕੀਤੀ, ਪਾਰਟੀ ਨੇ ਇਸ ਲਾਇਕ ਸਮਝਿਆ ਔਰ ਪਬਲਿਕ ਦਾ ਜਿਹੜਾ ਪਿਆਰ, ਵਿਸ਼ਵਾਸ, ਅੱਜ ਉਹਦੀ ਬਦੌਲਤ ਹੀ ਮੈਂ ਸਮਝੂੰਗਾ। ਜਿਹੜੀਆਂ ਦੁਆਵਾਂ ਮੇਰੀਆਂ ਮਾਤਾਵਾਂ, ਭੈਣਾਂ, ਇਹਨਾਂ ਜਿਹੜੀਆਂ ਬਲੇਸਿੰਗਸ ਮਿਲੀਆਂ, ਉਹਦੀ ਬਦੌਲਤ ਹੀ ਅੱਜ ਇਸ ਜਗ੍ਹਾ ਤੇ ਬੈਠੇ।
ਸਰ, ਪੋਲਿਟਿਕਸ ਨੂੰ ਲੈ ਕੇ ਤੁਹਾਡਾ ਕੋਈ ਲੰਬਾ ਵਿਜ਼ਨ ਹੈ?
ਨਹੀਂ, ਫਰੈਂਕਲੀ ਦੱਸਾਂ ਵੀ ਮੈਂ ਪੋਲਿਟਿਕਸ ਨੂੰ ਲੈ ਕੇ ਮੇਰਾ ਕੋਈ ਲੰਬਾ ਵਿਜ਼ਨ ਨਹੀਂ ਹੈ। ਮੇਰੀ ਸੋਚ ਔਰ ਮੇਰਾ ਸੁਪਨਾ ਇਹ ਜ਼ਰੂਰ ਹੈ ਕਿ ਜਲੰਧਰ ਸ਼ਹਿਰ ਨੂੰ ਮੈਂ ਜੋ ਮੇਰਾ ਟੈਨਿਓਰ ਹੈ, ਉਹਦੇ ਵਿੱਚ ਜੋ ਮੈਂ ਆਪਣੇ ਵੱਲੋਂ 100% ਐਫਰਟ ਦੇ ਸਕਦਾ, ਉਹ ਮੈਂ ਜ਼ਰੂਰ ਦਵਾਂ। ਔਰ ਮੈਂ ਈਵਨ ਕਦੀ ਮੇਅਰ ਬਣਨ ਦਾ ਵੀ ਮੈਂ ਤਾਂ ਕਦੀ ਕਦੀ ਸੋਚਿਆ ਨਹੀਂ ਸੀਗਾ ਵੀ ਮੇਰੇ ਕੋਈ ਇੱਦਾਂ ਦੇ ਪੋਲੀਟੀਕਲ ਕੋਈ ਇੱਦਾਂ ਦੇ ਸੁਪਨੇ ਨਹੀਂ ਹੈਗੇ ਵੀ ਮੈਂ ਕਦੀ ਮੇਅਰ ਬਣਾਂ ਜਾਂ ਐਮਐਲਏ ਬਣਾਂ। ਤਾਂ ਮੇਰਾ ਤਾਂ ਇੱਕੋ ਹੀ ਸੁਪਨਾ ਸੀਗਾ ਵੀ ਜਲੰਧਰ ਸ਼ਹਿਰ ਨੂੰ ਆਪਾਂ ਨੂੰ ਅੱਛਾ ਲੱਗੀਏ, ਜਿਹਨੂੰ ਆਪਾਂ ਕਹਿ ਸਕਦੇ ਹਾਂ ਜੋ ਸਾਡੇ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ, ਉਹਨੂੰ ਸਾਕਾਰ ਕਰੀਏ ਅਸੀਂ। ਤੇ ਸੋ ਸ਼ਾਇਦ ਉਹੀ ਮੇਰੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਔਰ ਮਾਨ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਪਰਮਾਤਮਾ ਨੇ ਮੈਨੂੰ ਮੇਅਰ ਦੀ ਜ਼ਿੰਮੇਵਾਰੀ ਦਿੱਤੀ।
ਸਰ, ਤੁਸੀਂ ਰਾਜਨੀਤੀ, ਬਿਜ਼ਨਸ, ਆਪਣੇ ਨਿੱਜੀ ਜੀਵਨ ਨੂੰ ਬੈਲੈਂਸ ਕਿੱਦਾਂ ਕਰਦੇ ਹੋ ਸਰ?
ਦਿੱਕਤ ਤਾਂ ਮੈਂ ਫਰੈਂਕਲੀ ਦੱਸਾਂ ਤੁਹਾਨੂੰ, ਜ਼ਰੂਰ ਥੋੜ੍ਹੀ ਬਹੁਤ ਆਂਦੀ ਹੈ, ਕਿਉਂਕਿ ਜਦੋਂ ਇਹ ਬਹੁਤ ਚੈਲੰਜਿੰਗ ਜੌਬ ਹੈ ਔਰ ਬੜੀ ਹਾਰਡ ਜੌਬ ਹੈ, being a mayor it's a big responsibility. ਤੇ ਸੋ ਥੋੜ੍ਹਾ ਬਹੁਤਾ ਬਿਜ਼ਨਸ ਵੀ ਸਫਰ ਜ਼ਰੂਰ ਹੁੰਦਾ ਵਾ ਔਰ ਫੈਮਿਲੀ ਲਾਈਫ ਵੀ ਸਫਰ ਤਾਂ ਜ਼ਰੂਰ ਹੁੰਦੀ ਹੈ ਜੀ।
ਹੁੰਦੀ ਹੈ।
ਮੈਂ ਵੀ ਤੁਹਾਨੂੰ ਕਹਾਂ ਵੀ ਉਹ ਪਰ ਜੋ ਹੋ ਸਕਦਾ ਵਾ, ਪਰ ਇਸ ਸਮੇਂ ਜਿਹੜੀ ਇਹ ਜ਼ਿੰਮੇਵਾਰੀ ਆ, ਮੈਂ ਕਹਿੰਦਾ ਮੈਂ ਇਸ ਸਮੇਂ ਜੋ ਮਤਲਬ ਮੈਂ ਆਪਣਾ ਕਾਰੋਬਾਰ, ਆਪਣੀ ਫੈਮਿਲੀ, ਤੇ ਮੈਂ ਸਮਝਦਾ ਮੈਂ ਇਸ ਸਮੇਂ ਸਭ ਤੋਂ ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਇਸ ਸਮੇਂ ਜਿਹੜੇ ਜਲੰਧਰ ਸ਼ਹਿਰ ਦੀ ਤਰੱਕੀ ਆ, ਤੇ ਸੋ ਉਹ ਰਿਸਪੌਂਸਿਬਿਲਟੀ ਨੂੰ ਮੈਂ ਨਿਭਾ ਰਿਹਾ।
ਰਾਈਟ ਸਰ, ਗੱਲਬਾਤ ਸ਼ੁਰੂ ਕਰਦੇ ਹਾਂ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੀ। ਸਰ, ਮੈਂ ਤੁਹਾਡੀ ਇੰਟਰਵਿਊ ਸੁਣ ਰਿਹਾ ਸੀ ਜਦੋਂ ਤੁਸੀਂ ਮੇਅਰ ਬਣੇ, ਤੁਸੀਂ ਮਾਡਲ ਸਿਟੀ ਬਣਾਉਣ ਦੀ ਗੱਲ ਕੀਤੀ। ਤੁਹਾਡੇ ਲਈ ਮਾਡਲ ਸਿਟੀ ਦਾ ਅਰਥ ਕੀ ਹੈ?
ਦੇਖੋ, ਮਾਡਲ ਸਿਟੀ ਦੇ ਵਿੱਚ ਮੇਰੀ ਜਿਹੜੀ ਪਹਿਲੀ ਇੰਟਰਵਿਊ ਸੀਗੀ ਔਰ ਮੈਂ ਹਮੇਸ਼ਾ ਉਸ ਇੰਟਰਵਿਊ ਦੇ ਵਿੱਚ ਇੱਕੋ ਹੀ ਗੱਲ ਕਹੀ ਸੀ ਵੀ ਆਉਣ ਵਾਲੇ 5-7 ਮਹੀਨਿਆਂ ਦੇ ਵਿੱਚ ਵੀ ਤੁਹਾਨੂੰ ਜਲੰਧਰ ਦੇ ਵਿੱਚ ਕੁਝ ਚੇਂਜਸ ਨਜ਼ਰ ਆਉਣੀਆਂ ਸਟਾਰਟ ਹੋ ਜੂਗੀਆਂ। ਔਰ ਆਬਵੀਅਸਲੀ ਤੁਸੀਂ ਦੇਖ ਵੀ ਰਹੇ ਹੋ ਕਿ ਅਸੀਂ ਜਿਹੜੀ ਨਿਰੰਤਰ ਅਸੀਂ ਮਿਹਨਤ ਕਰ ਰਹੇ ਹਾਂ, ਸ਼ਾਇਦ ਉਹਦੀ ਬਦੌਲਤ ਹੀ ਜਿਹੜੀ ਰੈਂਕਿੰਗ ਵੀ ਹੈ ਸਾਡੀ ਇੰਡੀਆ ਦੇ ਵਿੱਚ, ਜਿਹੜੀ ਅਸੀਂ 239ਵੇਂ ਨੰਬਰ ਤੋਂ 82ਵੇਂ ਨੰਬਰ ਤੇ ਅਸੀਂ ਆ ਗਏ ਹਾਂ। ਔਰ ਮੈਂ ਸਮਝ ਰਿਹਾ ਜਿਹੜਾ ਮਾਡਲ ਸਿਟੀ ਦੇ ਵਿੱਚ ਇਸ ਸਮੇਂ ਤਾਂ ਜਿਹੜੀਆਂ ਬੇਸਿਕ ਨੀਡਸ ਆ ਪਬਲਿਕ ਦੀਆਂ, ਇਸ ਸਮੇਂ ਤਾਂ ਉਹੀ ਜੋ ਪੂਰੀਆਂ ਹੋਣੀਆਂ ਬਹੁਤ ਜ਼ਰੂਰੀ ਹੈ। ਜੋ ਸੀਵਰੇਜ ਦੀ ਸਮੱਸਿਆ ਜਾਂ ਸੜਕਾਂ ਦੀ ਸਮੱਸਿਆ ਵਾ ਜਾਂ ਸਟਰੀਟ ਡੌਗਸ ਦੀ ਸਮੱਸਿਆ ਵਾ ਤੇ ਲਾਈਟਸ ਦੀ ਸਮੱਸਿਆ ਵਾ, ਇੱਦਾਂ ਦੀਆਂ ਸਮੱਸਿਆਵਾਂ ਕਾਫੀ ਜ਼ਿਆਦਾ ਸ਼ਹਿਰ ਦੇ ਵਿੱਚ ਹੈ ਔਰ ਅਸੀਂ ਉਹਨੂੰ ਬਹੁਤ ਪਲੈਨਡ ਤਰੀਕੇ ਦੇ ਨਾਲ ਵੀ ਕਿਸ ਤਰੀਕੇ ਦੇ ਨਾਲ ਅਸੀਂ ਉਹਨੂੰ ਦੂਰ ਕਰੀਏ, ਅਸੀਂ ਉਹਦੇ ਲਈ ਪ੍ਰਯਾਸ ਕਰ ਰਹੇ ਹਾਂ।
ਸਰ, ਸਵੱਛ ਸਰਵੇਖਣ ਦੀ ਗੱਲ ਕੀਤੀ ਤੁਸੀਂ, ਬਹੁਤ ਬਹੁਤ ਪਹਿਲੇ ਤਾਂ ਤੁਹਾਨੂੰ ਵਧਾਈ ਕਿ 239ਵੇਂ ਤੋਂ 82ਵੇਂ ਨੰਬਰ ਤੇ ਸਿੱਧਾ ਹੀ ਆ ਗਏ ਹੋ। ਸਰ, ਕੀ ਕਾਰਨ ਰਿਹਾ, ਕੀ ਕੀ ਚੇਂਜਸ ਕੀਤੀਆਂ ਪਿਛਲੇ 6 ਮਹੀਨੇ ਦੇ ਟੈਨਿਓਰ ਤੋਂ ਸਰ?
ਐਕਚੁਅਲੀ ਇਹਦੇ ਵਿੱਚ ਮੈਂ ਸਮਝਦਾ ਵਾਂ ਜਿਹੜਾ ਇੱਕ ਬਹੁਤ ਬੜਾ ਕੰਮ ਜਲੰਧਰ ਸ਼ਹਿਰ ਦੇ ਵਿੱਚ ਹੋਇਆ, ਹਾਲਾਂਕਿ ਉਹ ਕਾਫੀ ਪਬਲਿਕ ਦੇ ਨਹੀਂ ਵੀ ਨੌਲੇਜ ਹੋਣਾ ਕਿ ਜਿਹੜਾ ਬਾਇਓਮਾਈਨਿੰਗ ਪ੍ਰੋਜੈਕਟ 2016 ਤੋਂ ਰੁਕਿਆ ਹੋਇਆ ਸੀਗਾ, ਉਹ ਆਲਮੋਸਟ 9 ਸਾਲ ਬਾਅਦ ਅਸੀਂ ਉਹ ਰਿਵਾਈਵ ਕੀਤਾ। ਔਰ ਲਾਸਟ, ਕਿਉਂਕਿ ਹੁਣ ਤਾਂ ਮੌਨਸੂਨ ਦੇ ਕਾਰਨ ਉਹ ਪਲਾਂਟ ਇਸ ਸਮੇਂ ਬੰਦ ਹੈ, ਔਰ ਲਾਸਟ ਮੰਥ ਪਹਿਲੀ ਵਾਰ ਜਲੰਧਰ ਦੇ ਇਤਿਹਾਸ ਦੇ ਵਿੱਚ ਹੋਇਆ ਕਿ 50,000 ਮੈਟ੍ਰਿਕ ਟਨ ਜਿਹੜਾ ਅਸੀਂ ਕਚਰਾ ਹੈ, ਅਸੀਂ ਉਹਨੂੰ ਮਤਲਬ ਉਸ ਤਰੀਕੇ ਦੇ ਨਾਲ ਅਸੀਂ ਉਹਨੂੰ ਸੈਗਰੀਗੇਟ ਕਰਦੇ ਹੋਏ ਔਰ ਜਿਹੜੀ ਉਹਦੀ ਬਾਇਓਮਾਈਨਿੰਗ ਜਿਹੜੀ ਉਹਦੀ ਹੈ, ਉਹ ਪ੍ਰੋਜੈਕਟ ਅਸੀਂ ਚਲਾ ਰਹੇ ਹਾਂ। ਤੇ ਸੋ ਉਹ ਇੱਕ ਬਹੁਤ ਬੜਾ ਰੀਜ਼ਨ ਹੈ। ਉਸ ਤੋਂ ਇਲਾਵਾ ਜਿਹੜੀ ਸਾਫ਼ ਸਫਾਈ ਤੇ ਅਸੀਂ ਕਾਫੀ ਸ਼ਹਿਰ ਦੇ ਵਿੱਚ ਜ਼ੋਰ ਦਿੱਤਾ, ਟਰਾਲੀਆਂ ਚੱਲ ਰਹੀਆਂ ਵਾ ਇਸ ਸਮੇਂ ਔਰ ਉਹਨੂੰ ਵੀ ਅਸੀਂ ਅੱਛੇ ਤਰੀਕੇ ਨਾਲ ਮੋਨੀਟਰ ਕਰ ਰਹੇ ਹਾਂ। ਔਰ ਕਾਫੀ ਇਸ ਤਰੀਕੇ ਦੇ ਜਿਹੜੇ ਪ੍ਰੋਜੈਕਟਸ ਹੈ, ਔਰ ਜਿਹੜੇ ਸਾਡੇ ਐਸਟੀਪੀਜ਼ ਹੈ, ਸਾਡੀ ਇਹ ਕੋਸ਼ਿਸ਼ ਹੈ ਵੀ ਉਹ ਪ੍ਰੋਪਰ ਜਿਹੜਾ ਉਹ ਰਨ ਕਰਨ। ਤੇ ਇਹ ਸਾਰੇ ਜਦੋਂ ਇਹ ਸਰਵੇਖਣ ਹੁੰਦਾ ਵਾ, ਉਹਦੇ ਵਿੱਚ ਕਈ ਬੇਸਿਕਲੀ ਨੈਸ਼ਨਲ ਲੈਵਲ ਤੇ ਇਹ ਸਰਵੇਖਣ ਹੁੰਦਾ, ਤੇ ਸੋ ਇਹਦੇ ਵਿੱਚ ਕਾਫੀ ਜ਼ਿਆਦਾ ਪੁਆਇੰਟਸ ਜਿਹੜੇ ਆ ਉਹ ਰਿਵਿਊ ਕੀਤੇ ਜਾਂਦੇ।
ਸਰ, ਹਜੇ ਵੀ ਆਪਾਂ ਬਠਿੰਡਾ ਤੋਂ ਮੇਰੇ ਖਿਆਲ ਨਾਲ ਪਿੱਛੇ ਆ। ਕਿੱਦਾਂ ਲੈ ਕੇ ਚੱਲ ਰਹੇ ਆ, ਕਿੱਦਾਂ ਬਠਿੰਡੇ ਤੋਂ ਅੱਗੇ ਨਿਕਲਾਂਗੇ?
ਦੇਖੋ, ਗੱਲ ਬਠਿੰਡਾ ਤੋਂ ਅੱਗੇ ਨਿਕਲਣਾ ਜਾਂ ਪਿੱਛੇ ਨਿਕਲਣ ਦੀ ਨਹੀਂ ਹੈ। ਬਠਿੰਡਾ ਬੇਸਿਕਲੀ ਬਹੁਤ ਛੋਟਾ ਸ਼ਹਿਰ ਹੈ ਔਰ ਉੱਥੇ ਜਿਹੜੀ ਸਪੈਸ਼ਲੀ ਜਿਹੜੀ ਉੱਥੇ ਬਾਇਓਮਾਈਨਿੰਗ ਹੈ, ਬਹੁਤ ਦੇਰ ਦੀ ਉੱਥੇ ਚੱਲ ਰਹੀ ਸੀਗੀ। ਤੇ ਸੋ ਜਲੰਧਰ ਦੇ ਵਿੱਚ ਇਦਾਂ ਦੀਆਂ ਕਈ ਕਮੀਆਂ ਮੈਂ ਸਮਝਦਾ ਮੈਂ, ਬੀਇੰਗ ਅ ਸਿਟੀਜ਼ਨ ਮੈਂ ਸਮਝਦਾ ਮੈਂ ਵੀ ਜਿਹੜੀ ਇਹ ਕੰਮ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ। ਅਸੀਂ ਕਿਤੇ ਨਾ ਕਿਤੇ ਅਸੀਂ ਪਿੱਛੇ ਜ਼ਰੂਰ ਰਹਿ ਗਏ ਹਾਂ, ਪਰ ਇਹ ਮੇਰਾ ਤੁਹਾਨੂੰ ਵਾਅਦਾ ਹੈ ਔਰ ਅਸੀਂ ਪ੍ਰਯਾਸ ਕਰਾਂਗੇ ਔਰ ਮੈਂ ਬਹੁਤ ਜ਼ਿੰਮੇਵਾਰੀ ਨਾਲ ਤੁਹਾਡੇ ਟੀਵੀ ਤੇ ਗੱਲ ਕਹਿ ਰਿਹਾ ਕਿ ਜੇ ਇਸ ਵਾਰੀ ਅਸੀਂ 82nd number ਤੇ ਆਏ ਹਾਂ ਤੇ ਅਗਲੀ ਵਾਰੀ ਮੇਰੀ ਆਪਣੀ ਐਕਸਪੈਕਟੇਸ਼ਨ ਹੈ ਵੀ ਜੋ ਅਸੀਂ ਜਿੰਨੀ ਮਿਹਨਤ ਕਰ ਰਹੇ ਹਾਂ, ਅਗਲੀ ਵਾਰੀ ਅਸੀਂ ਇਹਨੂੰ ਮਤਲਬ ਅਸੀਂ ਮੇਰਾ ਖਿਆਲ ਹੈ ਫਸਟ 50 ਚ ਤਾਂ ਪੱਕਾ ਆਵਾਂਗੇ। ਔਰ ਆਉਣ ਵਾਲੇ ਜਿਹੜੇ ਅਗਲੇ 4-5 ਸਾਲ ਹੈ, ਮੇਰੀ ਇਹ ਪੂਰੀ ਕੋਸ਼ਿਸ਼ ਹੋਊਗੀ ਐਟਲੀਸਟ ਜਦੋਂ ਮੇਰਾ ਟੈਨਿਓਰ ਖਤਮ ਹੋਵੇ ਤੇ ਪਹਿਲੇ ਅਸੀਂ 10 'ਚ ਤਾਂ ਜ਼ਰੂਰ ਆਈਏ।
ਚਲੋ, ਗੁੱਡ ਹੈ ਸਰ। ਸਰ, ਵਾਟਰ ਪਲੱਸ ਸਰਟੀਫਿਕੇਸ਼ਨ ਮਿਲਣ ਨਾਲ ਜਲੰਧਰ ਦਾ ਇੱਕ ਵੱਡਾ ਕਦਮ ਹੈ, ਹਨਾ? ਪਰ ਅਜੇ ਵੀ ਕਈ ਇਲਾਕਿਆਂ ਵਿੱਚ ਗੰਦੇ ਪਾਣੀ ਦੀ ਸਮੱਸਿਆ ਬਰਕਰਾਰ ਹੈ, ਉਹਨੂੰ ਲੈ ਕੇ ਕਿਵੇਂ ਦੇਖ ਰਹੇ ਹੋ?
ਦੇਖੋ, ਸਮੱਸਿਆ ਬਿਲਕੁਲ ਤੁਹਾਡੀ ਗੱਲ ਸਹੀ ਹੈ, ਗੰਦੇ ਪਾਣੀ ਦੀ ਸਮੱਸਿਆ ਰੈਗੂਲਰ ਸਾਨੂੰ ਵੀ ਕਾਫੀ ਕੰਪਲੇਂਟਸ ਆਉਂਦੀਆਂ ਵਾ। ਔਰ ਉਹ ਸਮੱਸਿਆ ਜਿਹੜੀ ਗੰਦੇ ਪਾਣੀ ਦੀ ਹੈ, ਦੋ ਰੀਜ਼ਨਸ ਹੁੰਦੇ ਆ। ਇੱਕ ਤਾਂ ਕਾਫੀ ਜਗ੍ਹਾ ਤੇ ਪਾਈਪਾਂ ਬਹੁਤ ਪੁਰਾਣੀਆਂ ਹੋ ਗਈਆਂ ਵਾ, ਜਾਂ ਕਈ ਜਗ੍ਹਾ ਤੇ ਜਿਹੜੀ ਸੀਵਰੇਜ ਦੀ ਸਮੱਸਿਆ ਵਾ, ਜਦੋਂ ਸੀਵਰੇਜ ਚੋਕ ਹੋ ਜਾਂਦਾ, ਕਈ ਵਾਰ ਉਹ ਵੀ ਕੰਟੈਮੀਨੇਟਿਡ ਵਾਟਰ ਜਿਹੜਾ ਉਹ ਮਿਕਸ ਹੋ ਜਾਂਦਾ ਵਾ ਡਰਿੰਕਿੰਗ ਵਾਟਰ ਦੇ ਵਿੱਚ। ਤੇ ਸੋ ਅਸੀਂ ਉਹਦੇ ਲਈ ਜਿਹੜੀਆਂ ਸੁਪਰ ਸਕਸ਼ਨ ਮਸ਼ੀਨਸ ਆ, ਅਸੀਂ ਉਹ ਬਣਾਉਣ ਜਾ ਰਹੇ ਹਾਂ, ਕਿਉਂਕਿ ਉਹਦਾ ਵੀ ਟੈਂਡਰ ਬਹੁਤ ਜਲਦ ਅਸੀਂ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਸ਼ਹਿਰ ਦੀਆਂ ਜਿੰਨੀਆਂ ਮੇਨ ਸੜਕਾਂ ਉਹਨਾਂ ਦੀ ਸਫਾਈ, ਜਿਹੜੇ ਚਾਹੇ ਸਾਡੇ 69 ਇੰਚੀ ਹੈ, 54 ਇੰਚੀ ਲਾਈਨਾਂ ਵਾ, ਉਹਨਾਂ ਦੀ ਜਦੋਂ ਮੇਨ ਸੜਕਾਂ ਦੀ ਜਿਹੜੀ ਸਫਾਈ ਜਿਹੜੀ ਸੀਵਰੇਜ ਦੀ, ਉਹ ਜਦੋਂ ਅੱਛੇ ਤਰੀਕੇ ਨਾਲ ਹੋਏਗੀ, ਉਦੋਂ ਮੈਂ ਸਮਝਦਾ ਮੈਂ ਜਿਹੜੀ ਸਾਡੀ ਗੰਦੇ ਪਾਣੀ ਦੀ ਸਮੱਸਿਆ ਘਟੇਗੀ ਕਾਫੀ।
ਸਰ, ਟੋਟਲ ਰੈਵਨਿਊ ਕੀ ਹੈ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦਾ ਤੇ ਟੋਟਲ ਬਜਟ ਕਿੰਨਾ ਰੱਖਦੇ ਹੋ? ਕਿੰਨਾ ਕੁ ਫਰਕ ਹੈ ਦੋਨਾਂ ਦੇ ਵਿੱਚ?
ਪਿਛਲੀ ਵਾਰ ਜਿਹੜਾ ਬਜਟ ਸਾਡਾ ਆਲਮੋਸਟ, ਜਿਹੜਾ ਅਸੀਂ ਬਜਟ ਪਾਸ ਕੀਤਾ, ਉਹ ਆਲਮੋਸਟ 550 ਕਰੋੜ ਅਸੀਂ ਸਾਡਾ ਹੋਇਆ। ਔਰ ਮੈਨੂੰ ਪੂਰੀ ਉਮੀਦ ਹੈ ਅਸੀਂ ਜਿਸ ਹਿਸਾਬ ਦੇ ਨਾਲ ਅਸੀਂ ਉਹਨੂੰ ਰੈਗੂਲਰ ਜਿਹੜੀਆਂ ਸਾਡੀ ਰੈਵਨਿਊ ਜਨਰੇਟਡ ਜਿਹੜੀਆਂ ਸਾਡੀਆਂ ਡਿਵੀਜ਼ਨਸ ਹੈਗੀਆਂ ਵਾ, ਅਸੀਂ ਉਹਨਾਂ ਨੂੰ ਵੀ ਡੇ ਟੂ ਡੇ ਮੋਨੀਟਰ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਜਿਹੜਾ ਅਸੀਂ ਆਪਣੇ ਟਾਰਗੇਟਸ ਨੂੰ ਬਖੂਬੀ ਅਚੀਵ ਕਰਾਂਗੇ।
ਜੀ ਸਰ, ਪ੍ਰਾਪਰਟੀ ਟੈਕਸ ਦੀ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ, 30,000 ਪ੍ਰਾਪਰਟੀ ਇੱਦਾਂ ਦੀਆਂ, 30,000 ਤੋਂ ਵੀ ਜ਼ਿਆਦਾ, ਜਿਹਦੇ ਵਿੱਚ ਜਿਹੜੇ ਪ੍ਰਾਪਰਟੀ ਟੈਕਸ ਡਿਫਾਲਟਰ ਹੈ, ਉਹਨੂੰ ਲੈ ਕੇ ਕਿਵੇਂ ਦੇਖ ਰਹੇ ਹੋ?
ਉਹਨਾਂ ਨੂੰ ਅਸੀਂ ਸਕਰੂ ਕਰ ਰਹੇ ਹਾਂ। ਸਾਡੇ ਕੋਲ ਕੁਝ ਸਟਾਫ ਦੀ ਜ਼ਰੂਰ ਕਮੀ ਸੀਗੀ। ਅਸੀਂ ਗਵਰਨਮੈਂਟ ਨੂੰ ਫਿਰ ਇੱਕ ਅਸੀਂ ਰਿਕੁਐਸਟ ਕੀਤੀ ਹੈ ਵੀ ਕੁਝ ਜਿਹੜੇ ਸਾਡੇ ਆਫ ਰੋਲਸ ਅਸੀਂ ਬੱਚੇ ਅਸੀਂ ਰੱਖ ਰਹੇ ਹਾਂ ਔਰ ਉਹਦੇ ਨਾਲ ਅਸੀਂ ਜਿੰਨੇ ਵੀ ਡਿਫਾਲਟਰਸ ਹੈਗੇ ਆ ਜਾਂ ਉਸ ਤੋਂ ਇਲਾਵਾ ਕਾਫੀ ਇਸ ਤਰੀਕੇ ਦੇ ਆ ਵੀ ਜਿਹੜੇ ਅਸੀਂ UID plates ਜਿਹੜੀਆਂ ਲੱਗੀਆਂ ਵਾ, ਉਹ UID plates ਦੇ ਨਾਲ ਹਜੇ ਤੱਕ ਸਾਡਾ ਉਹ ਜਿਹੜਾ ਡਾਟਾ ਸੀਗਾ, ਉਹ ਡਾਟਾ ਸਾਡਾ ਆਪਸ ਦੇ ਵਿੱਚ ਉਹ ਸਿੰਕ ਨਹੀਂ ਹੋ ਰਿਹਾ ਸੀਗਾ ਤੇ ਉਸ ਲਈ ਅਸੀਂ ਉਹਨੂੰ ਮੈਨੂਅਲੀ ਵੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਹ ਪ੍ਰਾਪਰਟੀ ਟੈਕਸ ਦਾ ਜਿਹੜਾ ਬਜਟ ਪਿਛਲੇ ਸਾਲ ਸੀਗਾ, ਉਹ I think it ਵਾਸ 55 ਤੇ 45 ਕਰੋੜ ਇਹਨਾਂ ਨੇ ਪੂਰਾ ਕੀਤਾ ਸੀਗਾ ਸਾਡੇ ਆਉਣ ਤੋਂ ਪਹਿਲਾਂ। ਔਰ ਇਸ ਸਾਲ ਅਸੀਂ 75 ਕਰੋੜ ਕੀਤਾ ਤੇ ਮੈਨੂੰ ਉਮੀਦ ਹੈ ਇਸ ਵਾਰ 75 ਕਰੋੜ ਕਰਕੇ ਦਿਖਾਵਾਂਗੇ।
ਚਲੋ, ਗੁੱਡ ਸਰ। ਸਰ, ਅਗਲੇ ਕੁਐਸਚਨ ਤੇ ਆਪਾਂ ਜੇ ਜਾਈਏ ਤੇ ਜਲੰਧਰ 'ਚ ਆਲਮੋਸਟ 85 ਕਾਉਂਸਲਰ ਨੇ, ਹੈ ਨਾ? ਜਦੋਂ ਹਾਊਸ ਮੀਟਿੰਗ ਹੁੰਦੀ ਹੈ, ਇਹ ਆਮ ਤੌਰ ਤੇ ਦੇਖਿਆ ਜਾਂਦਾ ਹੈ 50-60% ਕਾਉਂਸਲਰ ਹੀ ਪ੍ਰੈਜ਼ੈਂਟ ਹੁੰਦੇ ਆ। ਉਹਨਾਂ ਦੀ ਹਾਜ਼ਰੀ ਵਧਾਉਣ 'ਚ ਕੀ ਕਰ ਰਹੇ ਹੋ?
ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈ ਜੀ। ਜਿਹੜੀ ਸਾਡੀ ਹਜੇ ਹਾਊਸ ਦੀ ਇੱਕੋ ਹੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਤਿੰਨ ਪਾਰਸ਼ਦ ਨਹੀਂ ਆਏ ਸੀਗੇ।
ਹੂੰ ਹੂੰ
ਸੋ ਇਹ ਤਾਂ ਦੇਖੋ, ਮੈਂ ਸਮਝੂੰਗਾ ਕਿ ਪਾਰਸ਼ਦ ਦੀ ਵੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਉਹਦੇ ਵਾਰਡ ਦੇ ਪ੍ਰਤੀ, ਕਿਉਂਕਿ ਹਾਊਸ ਦੀ ਜਦੋਂ ਮੀਟਿੰਗ ਹੁੰਦੀ ਹੈ, ਉਹ ਕਾਉਂਸਲਰ ਦਾ ਉਹਦੇ ਵਿੱਚ ਆਣਾ, ਮੌਜੂਦ ਰਹਿਣਾ, ਉਹਦੀ ਜਿਹੜੀ ਵਾਰਡ ਦੇ ਪ੍ਰਤੀ ਉਹਦੀ ਜ਼ਿੰਮੇਵਾਰੀ ਔਰ ਜੋ ਕਿੰਨੀ ਉਹ ਸੰਜੀਦਗੀ ਦੇ ਨਾਲ ਆਪਣੇ ਵਾਰਡ ਨੂੰ ਲੈਂਦੇ ਆ, ਉਹ ਤੋਂ ਦਰਸਾਉਂਦਾ।
ਜ਼ਿੰਮੇਵਾਰੀ।
ਸੋ ਇਹ ਤਾਂ ਕਾਉਂਸਲਰਸ ਨੂੰ ਵੀ ਵੈਸੇ ਤਾਂ ਹਜੇ ਤੱਕ ਤਾਂ ਕੋਈ ਇਦਾਂ ਦੀ ਪ੍ਰੋਬਲਮ, ਪਿਛਲੇ ਟੈਨਿਓਰ 'ਚ ਜ਼ਰੂਰ ਅਸੀਂ ਵੀ ਦੇਖਦੇ ਸੀਗੇ ਵੀ ਬਹੁਤ ਸਾਰੇ ਕਾਉਂਸਲਰ ਡੀਮੋਰਲਾਈਜ਼ ਹੋਏ ਪਏ ਸੀਗੇ, ਆਉਂਦਾ ਹੀ ਨਹੀਂ ਸੀਗੇ ਉਹਦੇ ਵਿੱਚ। ਪਰ ਹਜੇ ਮੈਨੂੰ ਇਸ ਤਰੀਕੇ ਦੀ ਹਜੇ ਤੱਕ ਤਾਂ ਕੋਈ ਨਹੀਂ ਨਜ਼ਰ ਆ ਰਿਹਾ।
ਸਰ, ਪਿਛਲੇ 5 ਸਾਲਾਂ 'ਚ ਜਲੰਧਰ 'ਚ ਲਗਭਗ 200 ਤੋਂ ਵੱਧ ਗੈਰ ਕਾਨੂੰਨੀ ਕਲੋਨੀਆਂ ਬਣ ਚੁੱਕੀਆਂ ਨੇ। ਤੁਹਾਡੀ ਸਰਕਾਰ ਦੀ ਨੀਤੀ ਕੀ ਹੈ ਕਿ ਇਹ ਡਿਮੋਲਿਸ਼ ਕਰਨਗੇ ਜਾਂ ਇਹਨੂੰ OTP scheme ਦੇ ਤਹਿਤ ਰੈਗੂਲਰ ਕੀਤਾ ਜਾਏਗਾ?
ਦੇਖੋ, ਮੇਰੀ ਤਾਂ ਪਰਸਨਲ ਇਹੀ ਹੈ ਵੀ ਜਿਹੜੇ ਬਿਲਡਰਸ ਹੈਗੇ ਆ, ਉਹ ਗੈਰ ਕਾਨੂੰਨੀ ਕਲੋਨੀ ਕੱਟ ਕੇ ਔਰ ਆਪਣੇ ਪੈਸੇ ਉਹ ਕਮਾ ਜਾਂਦੇ ਔਰ ਪਬਲਿਕ ਨੂੰ ਬਹੁਤ ਹਰਾਸਮੈਂਟ ਹੁੰਦੀ ਹੈ। ਸਾਡੇ ਕੋਲ ਵੀ ਇਸ ਤਰੀਕੇ ਦੇ ਕਾਫੀ ਕੇਸ ਆਉਂਦੇ ਆ ਵੀ ਜਿੱਥੇ ਡਿਵੈਲਪਮੈਂਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਉਹ ਬਿਲਡਰ ਮਤਲਬ ਸਿਰਫ ਆਪਣੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਪਬਲਿਕ ਹਰਾਸ ਹੁੰਦੀ ਹੈ। ਸੋ ਅਸੀਂ ਉਹ ਸਾਰੇ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਸਕਰੂ ਕਰ ਸਕਦੇ ਹਾਂ, ਅਸੀਂ ਦੇਖ ਰਹੇ ਹਾਂ ਔਰ ਜਿਹੜੀ ਬੇਸਿਕਲੀ ਅਸੀਂ ਵੀ ਵੇਟ ਕਰ ਰਹੇ ਹਾਂ ਵੀ ਕਿਸ ਕੋਈ ਟਾਈਮ ਜਿਹੜੀ ਕੋਈ ਸਕੀਮ ਇਸ ਤਰੀਕੇ ਦੀ ਆਵੇ ਜਿਹੜਾ, ਕਿਉਂਕਿ ਪਬਲਿਕ ਨਹੀਂ ਹਰਾਸ ਹੋਣੀ ਚਾਹੀਦੀ, ਮੇਰਾ ਇਹ ਮੰਨਣਾ ਜੀ।
ਸਰ, ਸਮਾਰਟ ਸਿਟੀ ਪ੍ਰੋਜੈਕਟ ਦੀ ਗੱਲ ਕਰੀਏ, ਪਿਛਲੇ ਜਿਹੜੇ ਮੇਅਰ ਸੀ ਜਾਂ ਪਿਛਲੇ ਅਫਸਰ ਸੀਗੇ, ਕੀ ਉਹਨਾਂ ਨੇ ਸਹੀ ਕੰਮ ਨਹੀਂ ਕੀਤਾ?
ਦੇਖੋ, ਮੈਂ ਇਸ ਸਮੇਂ ਇਹ ਸਟੇਟਮੈਂਟ ਮੇਰੀ ਤੇ ਨਹੀਂ ਬਣਦੀ ਪਈ ਜਿਨ੍ਹਾਂ ਨੇ ਵੀ ਕਿਹਨਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ, ਜੋ ਹੈ ਤੁਹਾਡੇ ਸਾਹਮਣੇ ਹੈ। ਔਰ ਜੋ ਜੋ ਉਹਦੇ ਵਿੱਚ ਕਮੀਆਂ ਸਾਨੂੰ ਨਜ਼ਰ ਆਈਆਂ, ਅਸੀਂ ਉਹਨਾਂ ਨੂੰ ਵੀ ਚੈੱਕ ਕਰ ਰਹੇ ਹਾਂ। ਕਾਫੀ ਜਗ੍ਹਾ ਤੇ ਸਾਨੂੰ ਕਮੀਆਂ ਨਜ਼ਰ ਆ ਵੀ ਰਹੀਆਂ ਤੇ ਸੋ ਅਸੀਂ ਆਪਣੇ ਲੈਵਲ ਤੇ ਉਹਨੂੰ ਚੈੱਕ ਵੀ ਕਰ ਰਹੇ ਹਾਂ। ਔਰ ਦੂਸਰੀ ਚੀਜ਼ ਇਹ ਆ, ਮੇਰਾ ਇਸ ਸਮੇਂ ਤਾਂ ਸਿਰਫ ਫੋਕਸ ਇਹ ਆ ਬਈ ਪਿਛਲੇ ਨੂੰ ਚੈੱਕ ਕਰਨ ਦੇ ਨਾਲ ਨਾਲ ਜੋ ਅੱਗੇ ਅਸੀਂ ਕੀ ਕਰ ਸਕਦੇ ਹਾਂ, ਜੋ ਸਾਡੇ ਕੋਲ ਪੈਸਾ ਸਮਾਰਟ ਸਿਟੀ ਦਾ ਜਿਹੜਾ ਬਚਿਆ ਹੋਇਆ ਸੀਗਾ, ਅਸੀਂ ਉਹਨੂੰ ਕਿਸ ਅੱਛੇ ਤਰੀਕੇ ਨਾਲ ਯੂਟਿਲਾਈਜ਼ ਕਰੀਏ। ਔਰ ਕੁਝ ਪ੍ਰੋਜੈਕਟ ਇਦਾਂ ਦੇ ਸਮਾਰਟ ਸਿਟੀ ਦੇ ਵਿੱਚ ਜ਼ਰੂਰ ਹੋਏ, ਜੇ ਉਹ ਚਾਹੇ ਉਹ ਸਰਫੇਸ ਵਾਟਰ ਪ੍ਰੋਜੈਕਟ ਹੈਗਾ ਵਾ, ਕਾਫੀ ਪੈਸਾ ਉਹਦੇ ਤੇ ਲੱਗਾ, ਪਰ ਉਹ ਐਕਚੁਅਲੀ ਜਿਹੜੀਆਂ ਸੜਕਾਂ ਤੁਸੀਂ ਦੇਖ ਰਹੇ ਹੋ ਅਸੀਂ ਡਿਗ ਕੀਤੀਆਂ ਹੋਈਆਂ ਸਰਫੇਸ ਵਾਟਰ ਲਈ, ਤੇ ਸੋ ਉਹ ਪੈਸਾ ਸ਼ਾਇਦ ਹਜੇ ਪਬਲਿਕ ਨੂੰ ਨਜ਼ਰ ਨਹੀਂ ਆ ਰਿਹਾ। ਇਹ ਵੀ ਇੱਕ ਰੀਜ਼ਨ ਹੈਗਾ ਵਾ ਵੀ ਸਮਾਰਟ ਸਿਟੀ ਦੇ ਵਿੱਚ ਹਜੇ ਡਿਵੈਲਪਮੈਂਟ, ਜੇ ਉਹੀ ਪੈਸਾ 5-600 ਕਰੋੜ ਰੁਪਇਆ ਸ਼ਹਿਰ ਦੇ ਸੜਕਾਂ ਦੇ ਉੱਪਰ ਲੱਗ ਜਾਂਦਾ ਤੇ ਸ਼ਾਇਦ ਉਹ ਜ਼ਿਆਦਾ ਪਬਲਿਕ ਨੂੰ ਨਜ਼ਰ ਆਉਂਦਾ, ਪਰ ਉਹ ਜਿਹੜਾ ਸਰਫੇਸ ਵਾਟਰ ਪ੍ਰੋਜੈਕਟ ਆ ਉਹ ਵੀ ਸ਼ਹਿਰ ਦੇ ਲਈ ਬਿਹਤਰੀ ਲਈ ਆ, ਬਹੁਤ ਜ਼ਰੂਰੀ ਆ। ਤੇ ਅਲਟੀਮੇਟਲੀ ਪੈਸਾ ਜਿਹੜਾ ਲੱਗੇ ਉਹ ਪਬਲਿਕ ਦਾ ਪੈਸਾ ਵਾ, ਉਹ ਵੇਸਟ ਨਹੀਂ ਹੋਣਾ ਚਾਹੀਦਾ।
ਸਰ, ਮਿਊਨਿਸਪਲ ਕਾਰਪੋਰੇਸ਼ਨ ਵਿੱਚ ਕਰਪਸ਼ਨ ਦੀ ਬਹੁਤ ਗੱਲ ਹੁੰਦੀ ਹੈ, ਹੈਨਾ? ਪਿੱਛੇ ਦੀ ਗੱਲ ਕਰੀਏ ਤੇ ਇੱਕ ਸਿਆਸੀ ਹਲਚਲ ਪੈਦਾ ਹੋ ਗਈ ਸੀ ਜਦੋਂ ਆਮ ਆਦਮੀ ਪਾਰਟੀ ਦੇ ਪ੍ਰੈਜ਼ੈਂਟ ਐਮਐਲਏ, ਮਿਊਨਿਸਪਲ ਕਾਰਪੋਰੇਸ਼ਨ ਦੇ ਏਟੀਪੀ, ਇੰਸਪੈਕਟਰ, ਇਹ ਸਾਰੇ ਕਰਪਸ਼ਨ ਵਿੱਚ ਲਿਪਤ ਪਾਏ ਗਏ, ਸ਼ਾਇਦ ਅਰੈਸਟ ਵੀ ਹੈ। ਵਧੀਆ ਕੰਮ ਆਮ ਆਦਮੀ ਪਾਰਟੀ ਨੇ ਕੀਤਾ ਇਹਦੇ ਵਿੱਚ, ਆਪਣੇ ਬੰਦਿਆਂ ਨੂੰ ਅੰਦਰ ਕੀਤਾ। ਉਹਦੇ ਤੇ ਕੀ ਕਹਿਣਾ ਚਾਹੋਗੇ ਸਰ, ਤੇ ਅੱਗੇ ਵਾਸਤੇ ਕਿੱਦਾਂ ਆਪਾਂ ਕਰਪਸ਼ਨ ਨੂੰ ਕੰਟਰੋਲ ਕਰ ਰਹੇ ਹਾਂ?
ਸੋ ਮੇਰੀ ਤਾਂ ਇਹੀ ਮੇਰਾ ਮੰਨਣਾ ਹੈ ਵੀ ਚਾਹੇ ਉਹ ਕੋਈ ਵੀ ਲੀਡਰ ਹੈ ਕਿਸੇ ਵੀ ਪਾਰਟੀ ਦਾ ਹੋਣ ਜਾਂ ਕੋਈ ਸਾਡੀ ਕਾਰਪੋਰੇਸ਼ਨ ਦੇ ਆਫਸਰਸ ਆ ਜਾਂ ਕੋਈ ਵੀ ਹੋਰ ਕੋਈ ਵੀ ਮਹਿਕਮਾ ਹੈ, ਸੋ ਇਸ ਮਾਮਲੇ ਤੇ ਮਾਨ ਸਰਕਾਰ ਬਿਲਕੁਲ ਕਲੀਅਰ 0% ਜਿਹੜੀ ਟੋਲਰੈਂਸ ਪਾਲਿਸੀ ਕਰਪਸ਼ਨ ਤੇ ਸਰਕਾਰ ਵੱਲੋਂ ਬਿਲਕੁਲ ਕਲੀਅਰ ਹੈਗੀ। ਔਰ ਮੈਂ ਵੈਸੇ ਵੀ ਮੇਰਾ ਮੰਨਣਾ ਵੀ ਜਿਹੜਾ ਇਮਾਨਦਾਰੀ ਦਾ ਪੈਸਾ ਵਾ ਉਹੀ ਆਪਣੇ ਘਰ ਲੈ ਕੇ ਜਾਣਾ ਚਾਹੀਦਾ। ਬੇਈਮਾਨੀ ਦਾ ਪੈਸਾ ਅਲਟੀਮੇਟਲੀ ਜਾਂ ਤੁਹਾਨੂੰ ਬਦਨਾਮੀ ਤੁਸੀਂ ਖੱਟੋਗੇ ਜਾਂ ਅਲਟੀਮੇਟਲੀ ਕਿਤੇ ਨਾ ਕਿਤੇ ਉਹ ਤੁਹਾਡੇ ਕਦੀ ਵੀ ਬੇਈਮਾਨੀ ਦਾ ਪੈਸਾ ਫਲਦਾ ਨਹੀਂ ਹੈ ਜੀ।
ਸਰ, ਪਿਛਲੇ ਸਮੇਂ 'ਚ ਆਪਾਂ ਦੇਖਿਆ ਕਿ ਮਿਊਨਿਸਪਲ ਜਿਹੜੇ ਜਿਹੜੇ ਟੈਂਡਰਸ ਨਿਕਲਦੇ ਆ, ਉਹਦੇ ਵਿੱਚ ਵੀ ਕੁਛ ਨਾ ਕੁਛ ਹੇਰਾਫੇਰੀ ਹੁੰਦੀ। ਜੇ ਹੇਰਾਫੇਰੀ ਨਹੀਂ ਹੁੰਦੀ ਤੇ ਇਦਾਂ ਵੀ ਹੋ ਜਾਂਦਾ, ਐਡਵਾਂਸ ਪੇਮੈਂਟ ਕਰ ਦਿੱਤੀ ਜਾਂਦੀ ਹੈ ਤੇ ਕੰਮ ਅਧੂਰਾ ਰਹਿ ਜਾਂਦਾ ਹੈ, ਹੈਨਾ? ਉਹਨੂੰ ਲੈ ਕੇ ਕਿੱਦਾਂ ਕਰ ਰਹੇ ਹੋ ਸਰ?
ਦੇਖੋ, ਅਸੀਂ ਹੁਣ ਇਹਦੀਆਂ ਸਾਡੀ ਜਿਹੜੀ ਐਫਐਨਸੀਸੀ ਦੀ ਲਾਸਟ ਮੀਟਿੰਗ ਹੋਈ ਹੈ ਪਿਛਲੇ ਹਫਤੇ ਵੀ, ਅਸੀਂ ਉਹਦੇ ਵਿੱਚ ਸਾਨੂੰ ਕਿਤੇ ਵੀ ਈਵਨ ਜਿਹੜਾ ਸਾਨੂੰ ਕੋਈ ਲੱਗ ਰਿਹਾ ਵੀ ਕੁਝ ਕੰਟਰੈਕਟਰਸ ਨੇ ਜਿਨ੍ਹਾਂ ਨੇ ਜ਼ਿਆਦਾ ਲੈਸ ਦੇ ਦਿੱਤੀ, ਅਸੀਂ ਈਵਨ ਉਹਨਾਂ ਨੂੰ ਵੀ ਚੈੱਕ ਕਰ ਰਹੇ ਹਾਂ ਵੀ ਉਹਦੇ ਵਿੱਚ ਅਸੀਂ ਥਰਡ ਪਾਰਟੀ ਜਿਹੜੀ ਚੈੱਕ ਹੈ, ਪਹਿਲਾਂ ਜੇ ਦੋ ਹੁੰਦੀਆਂ ਸੀਗੀਆਂ ਤੇ ਦੋ ਹੋਰ ਵਧਾਈਆਂ ਵਾ, ਤੇ ਜੋ ਆਪਣੇ ਲੈਵਲ ਤੇ ਅਸੀਂ ਬੈਸਟ ਅਸੀਂ ਉਹਨੂੰ ਮੋਨੀਟਰ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ।
ਸਰ, ਜਲੰਧਰ 'ਚ ਪ੍ਰਤੀ ਵਿਅਕਤੀ ਗ੍ਰੀਨ ਕਵਰ ਸਿਰਫ 3.1 ਮੀਟਰ ਹੈ। WHO ਦੇ ਮਿਆਰ ਅਨੁਸਾਰ ਇਹ 9 ਮੀਟਰ ਹੋਣਾ ਚਾਹੀਦਾ ਹੈ। ਨਗਰ ਨਿਗਮ ਵੱਲੋਂ ਨਵੇਂ ਪੌਦੇ ਲਾਉਣ ਜਾਂ ਗ੍ਰੀਨ ਜ਼ੋਨ ਬਣਾਉਣ ਦੀ ਕੋਈ ਯੋਜਨਾ ਹੈ?
ਬਿਲਕੁਲ, ਅਸੀਂ ਇਸ ਦੇ ਲਈ ਬਹੁਤ ਜ਼ਿਆਦਾ ਸਪੈਸ਼ਲੀ ਮੇਰਾ ਤਾਂ ਵੈਸੇ ਹੀ ਤੁਸੀਂ ਦੇਖ ਵੀ ਰਹੇ ਹੋਵੋਗੇ, ਲੈਂਡਸਕੇਪਿੰਗ ਤੇ ਅਸੀਂ ਬਹੁਤ ਜ਼ਿਆਦਾ ਅਸੀਂ ਜ਼ੋਰ ਦੇ ਰਹੇ ਹਾਂ। ਸ਼ਹਿਰ ਹਰਿਆ ਭਰਿਆ ਲੱਗੇ, ਖੂਬਸੂਰਤ ਲੱਗੇ। ਈਵਨ ਜਿੰਨੀਆਂ ਸ਼ਹਿਰ ਦੀਆਂ ਸੈਂਟਰ ਵਰਜਿਸ ਹੈ, ਅਸੀਂ 17 ਕੰਟਰੈਕਟ ਇਸ ਤਰੀਕੇ ਦੇ ਕੈਂਸਲ ਕੀਤੇ ਜਿਹੜੇ ਕੁਝ ਹਸਪੀਟਲਸ ਸੀਗੇ ਜਾਂ ਕੁਝ ਬਿਜ਼ਨਸ ਹਾਊਸਿਸ ਸੀਗੇ, ਜਿਨ੍ਹਾਂ ਨੇ ਸਿਰਫ ਆਪਣੇ ਸੈਂਟਰ ਵਰਜਿਸ 'ਚ ਬੋਰਡ ਲਗਾਏ ਹੋਏ ਸੀਗੇ, ਪਰ ਉਹਨਾਂ ਨੂੰ ਉਹ ਮੇਨਟੇਨ ਨਹੀਂ ਕਰ ਰਹੇ ਸੀਗੇ।
ਹੂੰ ਹੂੰ
ਅਸੀਂ ਨਵੇਂ ਜਿਹੜੇ ਕੰਟਰੈਕਟਸ ਕਰ ਰਹੇ ਹਾਂ, ਉਹ ਅੱਛੇ ਬਿਜ਼ਨਸ ਹਾਊਸਿਸ ਨਾਲ ਕਰ ਰਹੇ ਹਾਂ ਔਰ ਉਹਦੇ ਵਿੱਚ ਤੁਸੀਂ ਦੇਖ ਵੀ ਰਹੇ ਹੋ, ਸ਼ਹਿਰ ਦੇ ਕਾਫੀ ਚੌਂਕ ਇਸ ਸਮੇਂ ਅੰਡਰ ਡਿਵੈਲਪਮੈਂਟ ਚੱਲ ਰਹੇ ਆ, ਸੈਂਟਰ ਵਰਜਿਸ 'ਚ ਪੌਦੇ ਲੱਗ ਰਹੇ ਆ। ਤੇ ਸੋ ਇਹ ਮੈਂ ਤੁਹਾਨੂੰ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਤੁਹਾਨੂੰ ਇੱਕ ਹਰਿਆ ਭਰਿਆ ਵਾਈਬ੍ਰੈਂਟ ਜਿਹਾ ਤੁਹਾਨੂੰ ਸ਼ਹਿਰ ਤੁਹਾਨੂੰ ਅਸੀਂ ਆਉਣ ਵਾਲੇ 5-7 ਮਹੀਨਿਆਂ ਦੇ ਵਿੱਚ ਦੇਣ ਜਾ ਰਹੇ ਹਾਂ।
ਰਾਈਟ ਸਰ, ਗ੍ਰੀਵੇਂਸ ਰਿਡਰੈਸਲਸ ਜਾਂ ਕੰਪਲੇਂਟ ਮੈਨੇਜਮੈਂਟ ਤੇ ਆਪਾਂ ਕੀ ਕਰ ਰਹੇ ਹਾਂ? ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ, ਆਲਮੋਸਟ 4000 ਸ਼ਿਕਾਇਤਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਮਿਲਦੀਆਂ ਤੇ 60% ਤੇ ਕੰਮ ਹੁੰਦਾ, 40% ਡਰੇਨ ਦੇ ਵਿੱਚ ਹੀ ਜਾਂਦੀਆਂ। ਉਹਦੇ ਤੇ ਕੀ ਕਰ ਰਹੇ ਹੋ ਸਰ?
ਐਕਚੁਅਲੀ ਸਾਡੇ ਕੋਲ ਨਾ ਮਸ਼ੀਨਰੀ ਔਰ ਮੈਨ ਪਾਵਰ ਦੀ, ਫਰੈਂਕਲੀ ਦੱਸਾਂ ਤੁਹਾਨੂੰ, ਬਹੁਤ ਜ਼ਿਆਦਾ ਸਮੱਸਿਆ ਐਕਚੁਅਲ ਦੇ ਵਿੱਚ, ਕਿਉਂਕਿ ਮੈਂ ਵੀ ਪਾਰਸ਼ਦ ਰਿਹਾ ਮੈਂ ਤੇ ਸਾਡੇ ਕੋਲ ਮਸ਼ੀਨਰੀ ਔਰ ਮੈਨ ਪਾਵਰ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ ਹੈਗੀ ਹੋਈ ਹੈ।
ਹੂੰ ਹੂੰ
ਔਰ ਮੈਂ ਜੁਆਇਨ ਕਰਨ ਤੋਂ ਬਾਅਦ ਉੱਪਰ ਗਵਰਨਮੈਂਟ ਨਾਲ ਵੀ ਰੈਗੂਲਰ ਸਾਡੇ ਜਿਹੜੇ ਲੋਕਲ ਬਾਡੀਜ਼ ਮਿਨਿਸਟਰ ਸਾਹਿਬ ਹੈ ਡਾਕਟਰ ਰਵਜੋਤ ਜੀ, ਬਹੁਤ ਜੈਨੂਇਨ ਮੈਚੁਰਡ ਪਰਸਨ, ਔਰ ਉਹਨਾਂ ਨੇ ਸਾਡੀ ਉਹ ਮੁਸ਼ਕਲ ਨੂੰ ਸਮਝਿਆ ਔਰ ਅਸੀਂ ਜਿਹੜੀ ਸਾਡੀ ਇੱਕ ਤਾਂ ਜਿਹੜੀ ਪੱਕੀ ਭਰਤੀ ਹੈ, ਅਸੀਂ ਉਹ ਬਹੁਤ ਜਲਦ ਸਾਡੀ ਉਹ ਫਾਈਲ ਆਲਮੋਸਟ ਮਤਲਬ ਕਲੀਅਰੈਂਸ ਸਟੇਜ ਤੇ ਹੈ। ਇੱਕ ਤਾਂ ਅਸੀਂ ਪੱਕੀ ਭਰਤੀ ਕਰਨ ਜਾ ਰਹੇ ਹਾਂ, ਦੂਸਰਾ ਸਾਡੇ ਕੋਲ ਮਸ਼ੀਨਰੀ ਦੀ ਕਾਫੀ ਜ਼ਿਆਦਾ ਕਾਰਪੋਰੇਸ਼ਨ ਦੇ ਵਿੱਚ ਸਾਨੂੰ ਘਾਟ ਸੀਗੀ, ਜਿਹਦੇ ਵਿੱਚ ਚਾਹੇ ਉਹ ਜੈਟਿੰਗ ਮਸ਼ੀਨਾਂ ਜਿਹੜੀਆਂ ਸੀਵਰੇਜ ਸਾਫ਼ ਕਰਦੀਆਂ ਵਾ ਔਰ ਉਹ ਸਾਡੇ ਕੋਲ ਸਿਰਫ 8 ਸੀਗੀਆਂ, ਅਸੀਂ 8 ਹੋਰ ਲੈਣ ਜਾ ਰਹੇ ਹਾਂ। ਗ੍ਰੈਬ ਆਟੋਜ਼ ਜਿਹੜੇ ਸਿਲਟਿੰਗ ਕਰਦੇ ਆ, ਡੀਸਿਲਟਿੰਗ ਕਰਦੇ ਜਿਹੜੇ, ਉਹ ਗ੍ਰੈਬ ਆਟੋ ਸਾਡੇ ਕੋਲ 16 ਸੀਗੇ, ਅਸੀਂ 16 ਹੋਰ ਲੈਣ ਜਾ ਰਹੇ ਹਾਂ। ਸੋ ਇਦਾਂ ਦੀ ਕਾਫੀ ਮਸ਼ੀਨਰੀ ਜਦੋਂ ਆ ਜਾਏਗੀ ਤੇ ਉਦੋਂ ਮੇਰਾ ਮੰਨਣਾ ਹੈ ਅਸੀਂ ਆਪਣਾ ਜਿਹੜਾ ਸਾਡਾ ਇਹ ਗ੍ਰੀਵੇਂਸ ਸੈੱਲ ਹੈਗਾ ਵਾ, ਅਸੀਂ ਇਹਨੂੰ ਵੀ ਹੋਰ ਕਿਸ ਤਰੀਕੇ ਨਾਲ ਅਸੀਂ ਅਪਗ੍ਰੇਡ ਕਰੀਏ, ਇਹ ਤੇ ਅਸੀਂ ਆਲਰੇਡੀ ਕੰਮ ਕਰ ਰਹੇ ਹਾਂ। ਔਰ ਇਹਨੂੰ ਜਿਹੜੀ ਇਹ ਪਰਸੈਂਟੇਜ ਤੁਸੀਂ ਕਹਿ ਰਹੇ ਹੋ 60% ਹੈ, ਇਹਨੂੰ ਬਹੁਤ ਜਲਦ ਅਸੀਂ ਇਹਨੂੰ ਆਲਮੋਸਟ ਅਸੀਂ ਇਹਨੂੰ ਬਰਾਬਰ ਲੈ ਕੇ ਆਵਾਂਗੇ।
ਸਰ, ਸਪੋਰਟਸ ਹੱਬ ਦਾ ਇਨੌਗਰੇਸ਼ਨ ਹੋਈ ਪਿਛਲੇ ਮਹੀਨੇ, ਪਹਿਲੇ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ।
Thank you ਜੀ, thank
ਮੈਂ ਦਿਲੋਂ ਚਾਹੁੰਦਾ ਸੀ ਕਿ ਸਪੋਰਟਸ ਹੱਬ ਬਣੇ। ਮੇਰੀਆਂ ਆਪਣੀਆਂ ਸਰ ਦੋਨੋਂ ਬੇਟੀਆਂ ਉਹ ਸਟੇਟ ਖੇਡਦੀਆਂ, ਸਕੇਟਿੰਗ ਕਰਦੀਆਂ, ਹੈ ਨਾ? ਤੇ ਕਿਉਂਕਿ ਜਲੰਧਰ 'ਚ ਕੋਈ ਰਿੰਕ ਨਹੀਂ ਹੈਗਾ ਤੇ ਉਹਨਾਂ ਨੂੰ ਕਦੀ ਲੁਧਿਆਣੇ ਲੈ ਕੇ ਜਾਣਾ ਪੈਂਦਾ ਹੈ ਜਾਂ ਕਦੀ ਅੰਮ੍ਰਿਤਸਰ ਲੈ ਕੇ ਜਾਣਾ ਪੈਂਦਾ ਹੈ। ਪਹਿਲੇ ਤਾਂ ਤੁਹਾਨੂੰ ਵਧਾਈਆਂ ਕਿ ਤੁਸੀਂ ਉਹ ਸ਼ੁਰੂ ਕੀਤਾ। ਸਰ, ਇੱਕ ਟੈਂਟੇਟਿਵ ਡੈਡਲਾਈਨ ਉਹਦੀ ਕੁਝ ਰੱਖੀ ਹੈ ਕਿ ਕਦੋਂ ਤੱਕ ਕੰਪਲੀਟ ਹੋ ਜਾਏਗਾ?
ਬਿਲਕੁਲ ਜੀ, ਅਸੀਂ ਇਹਦਾ ਟੋਟਲ 1 ਸਾਲ ਦਾ ਜਿਹੜਾ ਟਾਈਮ ਹੈ ਔਰ ਅੱਜ ਹੀ ਅਸੀਂ ਇਹਨੂੰ ਅੱਜ ਮੇਰੀ ਤੁਹਾਡੇ ਇੱਥੇ ਆਫਿਸ ਆਉਣ ਤੋਂ ਪਹਿਲਾਂ ਮੈਂ ਸਾਡੇ ਕਮਿਸ਼ਨਰ ਸਾਹਿਬ ਔਰ ਸਾਡੇ ਹਲਕਾ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਦੇ ਨਿਤਿਨ ਕੋਹਲੀ ਜੀ, ਕਿਉਂਕਿ ਉਹਨਾਂ ਦਾ ਵੀ ਬਹੁਤ ਬੜਾ ਯੋਗਦਾਨ ਹੈ ਇਸ ਨੂੰ ਪ੍ਰੋਜੈਕਟ ਨੂੰ ਰਿਵਾਈਵ ਕਰਾਉਣ ਦੇ ਵਿੱਚ।
ਯੋਗਦਾਨ ਹੈ,
ਅਸੀਂ ਅੱਜ ਡੀਸੀ ਸਾਹਿਬ ਦੇ ਔਰ ਕਮਿਸ਼ਨਰ ਸਾਹਿਬ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਜਿਹੜੇ ਕੰਟਰੈਕਟਰ ਹੈਗੇ ਆ, ਉਹਨਾਂ ਨਾਲ ਅੱਜ ਹੀ ਅਸੀਂ ਮੀਟਿੰਗ ਕੀਤੀ ਹੈ। ਜੋ ਪਿਛਲੇ 1 ਮਹੀਨੇ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਅਸੀਂ ਉਹਨੂੰ ਰਿਵਿਊ ਕੀਤਾ ਵਾ ਔਰ ਮੈਨੂੰ ਪੂਰੀ ਉਮੀਦ ਹੈ ਇੱਕ ਸਾਲ ਦੇ ਵਿੱਚ ਵਿੱਚ ਇਹ ਪ੍ਰੋਜੈਕਟ ਕੰਪਲੀਟ ਹੋ ਕੇ ਜਲੰਧਰ ਸ਼ਹਿਰ ਨੂੰ ਸਮਰਪਿਤ ਕਰਾਂਗੇ।
ਰਾਈਟ ਸਰ, ਪਬਲਿਕ ਟਰਾਂਸਪੋਰਟ, ਕੁਝ ਜਿਹੜੀਆਂ ਬੱਸਾਂ ਸਰਕਾਰੀ ਚੱਲੀਆਂ ਸੀ ਪਬਲਿਕ ਟਰਾਂਸਪੋਰਟ ਨੂੰ, ਉਹ ਫਿਰ ਰਿਵਾਈਵ ਹੋਣਗੀਆਂ?
ਬਿਲਕੁਲ ਹੋ ਗਈਆਂ ਜੀ। ਜਨਵਰੀ ਔਰ ਫਰਵਰੀ ਦੇ ਵਿੱਚ ਅਸੀਂ ਉਹ ਜਿਹੜੀਆਂ ਬੱਸਿਸ ਹੈਗੀਆਂ ਕਿਉਂਕਿ ਉਹਨਾਂ ਨੂੰ ਅਸੀਂ ਹਜੇ ਪਹਿਲੀ ਕੋਸ਼ਿਸ਼ ਤਾਂ ਇਹ ਹੈ, ਕਿਉਂਕਿ ਇਸ ਸਮੇਂ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਸੜਕਾਂ ਔਰ ਸ਼ਹਿਰ ਵਾਸੀਆਂ ਨੂੰ ਕੁਝ ਦਿੱਕਤ ਵੀ ਫੇਸ ਹੋ ਰਹੀ ਹੋਣੀ ਹੈ, ਕਿਉਂਕਿ ਜਿਹੜਾ ਇਹ ਸਰਫੇਸ ਵਾਟਰ ਦੇ ਕਾਰਨ ਸਪੈਸ਼ਲੀ ਜਿਹੜਾ ਮਹਾਵੀਰ ਮਾਰਗ ਆ, ਜਿਹੜੇ ਸਾਡੇ ਜਲੰਧਰ ਸ਼ਹਿਰ ਦੀ ਲਾਈਫ ਲਾਈਨ ਹੈ, ਉਹ ਵੀ ਡਿੱਗ ਹੋਈ ਹੋਈ ਹੈ। ਔਰ ਗੁਰੂ ਰਵਿਦਾਸ ਚੌਂਕ ਤੋਂ ਮੈਨਬਰੋ ਚੌਂਕ, ਇਦਾਂ ਦੀਆਂ ਕਈ ਸੜਕਾਂ। ਔਰ ਇਹ ਪ੍ਰੋਜੈਕਟ ਆਲਮੋਸਟ ਜਦੋਂ ਮੇਰੇ ਆਉਣ ਤੋਂ ਪਹਿਲਾਂ ਸਿਰਫ 4 ਸਾਲਾਂ ਦੇ ਵਿੱਚ 32 ਕਿਲੋਮੀਟਰ ਇਹ ਪ੍ਰੋਜੈਕਟ ਹੋਇਆ ਸੀਗਾ ਔਰ ਮੈਂ 4 ਮਹੀਨਿਆਂ ਦੇ ਵਿੱਚ ਆਲਮੋਸਟ ਅਸੀਂ 16 ਕਿਲੋਮੀਟਰ ਕਰਤਾ। ਤੇ so there is a huge difference.
ਬੜਾ ਡਿਫਰੈਂਸ ਹੈ।
ਔਰ ਇਹ ਟੋਟਲ 28 ਕਿਲੋਮੀਟਰ ਸੀਗਾ, ਜੇ 16 ਸੀ ਕਰਤਾ, 12 ਕਿਲੋਮੀਟਰ ਹੋਰ ਰਹਿ ਗਏ ਅਗਲੇ 2-3 ਮਹੀਨਿਆਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ। ਔਰ ਉਸ ਤੋਂ ਬਾਅਦ ਜਦੋਂ ਅਸੀਂ ਸੜਕਾਂ ਬਣਾ ਦਿਆਂਗੇ ਅੱਛੇ ਤਰੀਕੇ ਦੇ ਨਾਲ, ਫਿਰ ਅਸੀਂ ਬੱਸਸ ਵਾਲਾ ਪ੍ਰੋਜੈਕਟ ਲੈ ਕੇ ਆਵਾਂਗੇ।
ਸਰ, ਜਲੰਧਰ ਨੂੰ ਕਚਰਾ ਮੁਕਤ ਬਣਾਉਣ ਨੂੰ ਨਗਰ ਨਿਗਮ ਵੱਲੋਂ ਕਿਹੜੇ ਕਦਮ ਚੁੱਕੇ ਜਾ ਰਹੇ ਨੇ? ਵੈਸੇ ਤਾਂ ਆਪਾਂ ਦੇਖ ਰਹੇ ਹਾਂ ਕਿ ਹਰ ਮਹੱਲੇ ਦੇ ਵਿੱਚ ਹੁਣ ਚਾਰ ਚਾਰ ਟਰਾਲੀਆਂ ਨਜ਼ਰ ਆਉਂਦੀਆਂ ਪਈਆਂ।
ਬਿਲਕੁਲ ਜੀ, ਐਕਚੁਅਲੀ ਅਸੀਂ ਅੱਛੇ ਤਰੀਕੇ ਦੇ ਨਾਲ ਕਿੱਦਾਂ ਮੋਨੀਟਰ ਕਰੀਏ ਇਹ ਸਾਰੀ ਜਿਹੜੀ ਪ੍ਰੋਸੈਸ ਹੈਗੀ ਹੈ ਜਿਹੜੀ ਲਿਫਟਿੰਗ ਦੀ। ਉਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਜਿਹੜੇ ਮੇਨ ਡੰਪ ਸੀਗੇ, ਤੁਸੀਂ ਜਿਹੜਾ ਸ਼ਹਿਰ ਦਾ ਇੱਕ ਬਹੁਤ ਮੇਜਰ ਕੰਮ ਮੈਂ ਕਹੂੰਗਾ, ਬਹੁਤ ਬੜਾ ਕੰਮ ਜਿਹੜਾ ਪਲਾਜ਼ਾ ਡੰਪ ਜਿਹਨੂੰ ਕਹਿੰਦੇ ਸੀਗੇ, ਪਲਾਜ਼ਾ ਚੌਂਕ ਦੇ ਵਿੱਚ ਇੱਕ ਸਾਡੇ ਸ਼ਹਿਰ ਦਾ that is heart of the city, ਔਰ ਉਹ ਡੰਪ ਪਿਛਲੇ ਤਕਰੀਬਨ 40 ਸਾਲ ਤੋਂ ਸੀਗਾ। ਔਰ ਅਸੀਂ 3 ਦਿਨ ਪਹਿਲਾਂ ਅਸੀਂ ਉਹ ਡੰਪ, ਅਸੀਂ ਮੈਂ ਔਰ ਨਿਤਿਨ ਕੋਹਲੀ ਜੀ ਨੇ ਅਸੀਂ ਉਹ ਡੰਪ ਅਸੀਂ ਉੱਥੇ ਸਾਡੇ ਕਮਿਸ਼ਨਰ ਸਾਹਿਬ, ਅਸੀਂ ਉਹ ਡੰਪ ਵੀ ਖਤਮ ਕੀਤਾ।
ਉੱਥੇ ਸੀ।
ਔਰ ਖਾਲਸਾ ਕਾਲਜ, ਜਿਹੜੀ ਖਾਲਸਾ ਸਕੂਲ ਦੇ ਬਾਹਰ ਨਕੋਦਰ ਰੋਡ ਤੇ, ਉਹ ਵੀ ਤਕਰੀਬਨ 35 ਸਾਲ ਉੱਥੇ ਦੇ ਜਿਹੜੇ ਸ਼ਾਪਕੀਪਰਸ ਹੈ ਉਹਨਾਂ ਦੀ ਬੜੀ ਦੇਰ ਦੀ ਡਿਮਾਂਡ ਸੀਗੀ ਔਰ ਸੜਕ ਤੇ ਉਹ ਡੰਪ ਸੀਗਾ। ਉਹ ਡੰਪ ਵੀ ਅਸੀਂ ਭਗਤ ਸਾਹਿਬ ਦੇ ਨਾਲ, ਔਰ ਕਿਉਂਕਿ ਭਗਤ ਜੀ ਦੀ ਬੜਾ ਉਹਦੇ ਵਾਸਤੇ ਉਹਨਾਂ ਨੇ ਬੜੀ ਵਾਰ ਕਿਹਾ ਕਿ ਇਸ ਡੰਪ ਨੂੰ ਜਲਦੀ ਖਤਮ ਕਰੋ, ਉਹ ਵੀ ਡੰਪ ਅਸੀਂ ਖਤਮ ਕੀਤਾ। ਔਰ ਬਹੁਤ ਜਲਦ ਅਸੀਂ ਜਿਹੜਾ ਸਾਡਾ ਇੱਕ ਬਸਤੀ ਗੁੱਜਾਂ ਦੇ ਵਿੱਚ ਵੀ ਡੰਪ ਹੈ। ਸੋ ਮੇਰੀ ਪੂਰੀ ਕੋਸ਼ਿਸ਼ ਹੈ ਵੀ ਜਿੰਨੇ ਡੰਪ ਰਹਿਣ ਉਹ ਸਾਰੇ ਇੱਕ ਤਾਂ ਅੱਛੇ ਤਰੀਕੇ ਦੇ ਨਾਲ ਉਹ ਵੀ ਸਾਫ਼ ਸਫਾਈ ਉਹਨਾਂ ਤੇ ਹੋਵੇ ਔਰ ਜਿਹੜਾ ਕਚਰਾ ਹੈ ਉਹ ਐਟਲੀਸਟ ਸੜਕਾਂ ਤੇ ਨਾ ਨਜ਼ਰ ਆਵੇ, ਅਸੀਂ ਉਹਦੇ ਲਈ ਕੰਮ ਕਰ ਰਹੇ ਹਾਂ।
ਰਾਈਟ ਸਰ, ਤੁਸੀਂ ਆਪਣੀ ਮਿਆਦ ਦੇ ਟੈਨਿਓਰ ਦੇ ਵਿੱਚ ਜਿਹੜਾ ਤੁਹਾਡਾ 5 ਸਾਲ ਦਾ ਮਿਲਿਆ, ਅੰਤ ਤੱਕ ਕਿਹੜੇ ਤਿੰਨ ਮੁੱਖ ਟੀਚੇ ਹਾਸਲ ਕਰਨਾ ਚਾਹੁੰਦੇ ਹੋ?
ਦੇਖੋ,
ਵੈਸੇ ਤਾਂ ਸਾਰੇ ਟੀਚੇ ਮੁੱਖ ਹੁੰਦੇ ਆ, ਬਟ ਤਿੰਨ ਤੁਹਾਡੀਆਂ ਟੌਪ ਮੋਸਟ ਪ੍ਰਾਇੋਰਟੀ ਕਿਹੜੀਆਂ ਸਰ?
ਹਾਂ, ਨਹੀਂ, ਮੇਰੀ ਇਦਾਂ ਦੀ ਕੋਈ ਪ੍ਰਾਇੋਰਟੀ ਨਹੀਂ ਹੈ ਜੀ। ਮੇਰੇ ਵਾਸਤੇ ਤਾਂ ਹਰ ਛੋਟੇ ਤੋਂ ਛੋਟਾ ਕੰਮ ਵੀ ਓਨਾ ਇੰਪੋਰਟੈਂਟ ਆ ਜਿਹੜਾ ਸ਼ਹਿਰ ਦੀ ਬਿਹਤਰੀ ਲਈ ਹੋਵੇ। ਉਹ ਚਾਹੇ ਉਹ ਬਲਟਨ ਪਾਰਕ ਪ੍ਰੋਜੈਕਟ ਸੀਗਾ ਔਰ ਇੱਕ ਬਹੁਤ ਅੱਛਾ ਕੰਮ ਸ਼ਹਿਰ ਦੇ ਵਿੱਚ ਜਿਹੜਾ ਅਸੀਂ ਮੈਂ ਸਮਝਦਾ ਉਹ ਵੀ ਆਲਮੋਸਟ ਫਾਈਨਲ ਸਟੇਜ ਤੇ ਆ, ਅਸੀਂ ਬਹੁਤ ਜਲਦ ਉਹ ਵੀ ਸਟਾਰਟ ਕਰਨ ਜਾ ਰਹੇ ਹਾਂ। ਜਿਹੜੀ ਇੱਕ ਫੋਰੈਸਟ ਲੈਂਡ ਸਾਡੇ ਜਲੰਧਰ 'ਚ ਪੈਂਦੀ ਹੈਗੀ, that is from ਪਟੇਲ ਚੌਂਕ ਟੂ ਸੂਰਾਨਸੀ, ਉਹ ਸੜਕ ਦੀ ਵੀ ਅਸੀਂ ਬਿਊਟੀਫਿਕੇਸ਼ਨ ਕਰਨ ਜਾ ਰਹੇ ਹਾਂ। ਬਹੁਤ ਬੜਾ ਕੰਮ ਮੈਂ ਸਮਝੂੰਗਾ ਉਸ, ਕਿਉਂਕਿ ਉਹ ਸੜਕ ਜਿਹੜੀ ਮੰਡੀ ਰੋਡ ਆ ਮਕਸੂਦਾਂ ਵੱਲ ਜਾਂਦੀ ਹੈ, ਉਹ ਬੜੀ ਸ਼ੈਬੀ ਜਿਹੀ ਉਹਦੀ ਲੁੱਕ ਆਈ ਹੋਈ ਆ ਔਰ ਬਹੁਤ ਦੇਰ ਦੀ ਉਹ ਵੀ ਪਬਲਿਕ ਦੀ ਡਿਮਾਂਡ ਸੀਗੀ। ਸੋ ਇਹ ਗੱਲ ਤਿੰਨ ਕੰਮ ਜਾਂ 30 ਕੰਮਾਂ ਦੀ ਨਹੀਂ ਹੈਗੀ, ਜੋ ਵੀ ਸ਼ਹਿਰ ਦੇ ਲਈ ਬੈਸਟ ਹੋਊਗਾ ਔਰ ਲਾਸਟ ਡੇ ਤੱਕ ਜਦੋਂ ਮੇਰਾ ਟੈਨਿਓਰ ਹੋਏਗਾ, ਉਹਦੇ ਲਈ ਅਸੀਂ ਮਿਹਨਤ ਕਰਾਂਗੇ ਜੀ।
ਸਰ, ਜਲੰਧਰ ਨੂੰ ਅਗਲੇ 5 ਸਾਲਾਂ 'ਚ ਕਿਵੇਂ ਦੇਖਦੇ ਹੋ?
ਮੇਰਾ ਇਹ ਮੰਨਣਾ ਵਾ, ਜਲੰਧਰ ਅਗਲੇ 5 ਸਾਲਾਂ ਦੇ ਵਿੱਚ ਤੁਹਾਨੂੰ ਕਾਫੀ ਅਸੀਂ ਖੂਬਸੂਰਤ ਜਲੰਧਰ ਬਣਾ ਕੇ ਦੇਵਾਂਗੇ ਔਰ ਆਉਣ ਵਾਲਾ ਸਮੇਂ ਸ਼ਹਿਰ ਦੇ ਜਿਹੜੇ ਸਪੈਸ਼ਲੀ ਮੈਂ ਸਮਝਦਾ ਜਿਹੜੇ ਬੱਚੇ ਆ, ਉਹ ਜਦੋਂ ਬਾਹਰ ਜਾਂਦੇ ਆ ਤੇ ਕਹਿੰਦੇ ਆ ਵੀ ਸਾਨੂੰ ਫੋਰਨ ਦੇ ਵਿੱਚ ਇਸ ਤਰੀਕੇ ਦੀਆਂ ਉਹ ਦੇਖ ਰਹੇ ਐਟਮੋਸਫੇਅਰ ਉੱਥੇ। ਤੇ ਸੋ ਆਪਣੇ ਵੱਲੋਂ ਜੋ ਮੈਂ ਤਾਂ ਹਮੇਸ਼ਾ ਇਹੀ ਕਹਿਣਾ ਮੈਂ ਵੀ ਐਟਲੀਸਟ ਰਹਿਣ ਲਾਇਕ ਜਿਹੜਾ ਆਪਾਂ ਨੂੰ ਸ਼ਹਿਰ ਹੋਣਾ ਚਾਹੀਦਾ ਵਾ ਔਰ ਜਿਹੜਾ ਅੱਛਾ ਖੂਬਸੂਰਤ ਸ਼ਹਿਰ ਉਹ ਜ਼ਰੂਰ ਬਣਾ ਕੇ ਦਿਆਂਗੇ।
ਸਰ, ਜਾਂਦੇ ਜਾਂਦੇ ਜਲੰਧਰ ਵਾਸੀਆਂ ਲਈ ਕੋਈ ਸੁਨੇਹਾ ਦੇਣਾ ਚਾਹੋਗੇ?
ਜ਼ਰੂਰ ਜੀ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਰਿਕੁਐਸਟ ਕਰੂੰਗਾ ਕਿ ਜੋ ਮਿਹਨਤ ਅਸੀਂ ਸਾਰੇ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਸਾਡੀ ਪੂਰੀ ਟੀਮ ਹੈ, ਸਾਡੇ ਪਾਰਸ਼ਦ ਹੈ, ਸਾਡੇ ਜਿਹੜੇ ਐਮਐਲਏਜ਼ ਹੈ ਜਾਂ ਹਲਕਾ ਇੰਚਾਰਜਸ ਆ ਸਾਡੇ, ਉਹ ਸਾਰੇ ਅਸੀਂ ਮਿਹਨਤ ਕਰ ਰਹੇ ਹਾਂ ਦਿਨ ਰਾਤ। ਔਰ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸਾਨੂੰ ਬਿਲਕੁਲ ਕਲੀਅਰ ਇੰਸਟਰਕਸ਼ਨ ਹੈ, ਅਸੀਂ ਵਚਨਬੱਧ ਹਾਂ ਸ਼ਹਿਰ ਦੀ ਤਰੱਕੀ ਦੇ ਲਈ ਔਰ ਇਸ ਤਰੱਕੀ ਦੇ ਵਿੱਚ ਸਾਡਾ ਸਾਥ ਦਿਓ। ਔਰ ਸਪੈਸ਼ਲੀ ਉਹ ਲੋਕ ਜਿਹੜੇ ਸੜਕਾਂ ਤੇ ਜਾਂ ਪਲਾਟਾਂ ਦੇ ਵਿੱਚ ਕਚਰਾ ਸੁੱਟਦੇ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ। ਵੈਸੇ ਬਹੁਤ ਜਲਦ ਅਸੀਂ ਇਹਦੀ ਚਲਾਨਿੰਗ ਸਿਸਟਮ ਵੀ ਸਟਾਰਟ ਕਰਨ ਜਾ ਰਹੇ ਹਾਂ, FIRs ਵੀ ਕਰਨ ਜਾ ਰਹੇ ਹਾਂ। ਤੇ ਸੋ ਇਸ ਸਮੇਂ ਬਹੁਤ ਜ਼ਰੂਰਤ ਹੈ ਵੀ ਜੇ ਇਹ ਨਹੀਂ ਹੈ ਕਿ ਆਪਾਂ ਆਪਣੇ ਘਰ ਦੇ ਵਿੱਚ ਸਫਾਈ ਕਰਕੇ ਜਿਹੜਾ ਕਚਰਾ ਬਾਹਰ ਸੜਕਾਂ ਤੇ ਸੁੱਟ ਦਈਏ। ਸੋ ਮੈਂ ਪਬਲਿਕ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਆਪਣੀ ਨੈਤਿਕ ਜ਼ਿੰਮੇਵਾਰੀ ਵੀ ਪਬਲਿਕ ਵੀ ਸਮਝੇ ਤੇ ਸੋ ਸਾਰੇ ਰਲ ਮਿਲ ਕੇ ਆਪਾਂ ਪ੍ਰਯਾਸ ਕਰੀਏ, ਸਾਰਿਆਂ ਦਾ ਸਾਂਝਾ ਸ਼ਹਿਰ ਹੈ, ਇਹਨੂੰ ਖੂਬਸੂਰਤ ਬਣਾਈਏ।
ਤੁਹਾਡਾ ਬਹੁਤ-ਬਹੁਤ ਧੰਨਵਾਦ ਵਨੀਤ ਧੀਰ ਜੀ, ਜੋ ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਾਨੂੰ ਸਮਾਂ ਦਿੱਤਾ। ਜਲੰਧਰ ਦੇ ਲੋਕਾਂ ਲਈ ਤੁਸੀਂ ਜੋ ਵਿਜ਼ਨ ਲੈ ਕੇ ਚੱਲ ਰਹੇ ਹੋ, ਉਮੀਦ ਕਰਦੇ ਹਾਂ ਉਹ ਜਲਦ ਹੀ ਜ਼ਮੀਨੀ ਹਕੀਕਤ ਬਣੇ। ਮੈਂ ਦਿਲਰਾਜ ਸਿੰਘ, ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਗੱਲਬਾਤ, ਇੱਕ ਹੋਰ ਜ਼ਰੂਰੀ ਮੁੱਦੇ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।